ਗੁਰਦਾਸਪੁਰ ਦੇ ਕਸਬਾ ਦੀਨਾਨਗਰ ਦੇ ਪਿੰਡ ਚੱਕਰਾ ਵਿਖੇ ਭਾਰੀ ਮੀਂਹ ਕਾਰਨ ਇੱਕ ਗਰੀਬ ਪਰਿਵਾਰ ਦੇ ਮਕਾਨ ਦੀ ਛੱਤ ਡਿੱਗ ਗਈ, ਜਿਸ ਕਾਰਨ ਮਲਬੇ ਹੇਠ ਦਬ ਕੇ 70 ਸਾਲਾ ਬਜ਼ੁਰਗ ਯੂਸਫ ਮਸੀਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ, ਜਿਸ ਦਾ ਸਿਵਲ ਹਸਪਤਾਲ ਗੁਰਦਾਸਪੁਰ ਵਿਖੇ ਇਲਾਜ ਚੱਲ ਰਿਹਾ ਹੈ। ਘਰ ਦੇ ਬਾਕੀ ਮੈਂਬਰਾਂ ਨੇ ਭੱਜ ਕੇ ਆਪਣੀ ਜਾਨ ਬਚਾਈ ਤਾਂ ਘਰ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਹਨਾਂ ਨੇ ਮਕਾਨ ਦੀ ਛੱਤ ਪੱਕੀ ਕਰਨ ਲਈ ਸਰਕਾਰ ਨੂੰ ਮੰਗ ਪੱਤਰ ਦਿੱਤਾ ਹੈ, ਪਰ ਅਜੇ ਤੱਕ ਉਹਨਾਂ ਨੂੰ ਕੋਈ ਸਰਕਾਰੀ ਗ੍ਰਾਂਟ ਨਹੀਂ ਮਿਲੀ ਹੈ। ਅਚਾਨਕ ਛੱਤ ਡਿੱਗਣ ਲੱਗੀ ਅਤੇ ਉਸ ਦੀ ਮਾਂ ਅਤੇ ਉਹ ਆਪਣੀ ਜਾਨ ਬਚਾਉਣ ਲਈ ਭੱਜੇ, ਪਰ ਉਸ ਦਾ ਬਜ਼ੁਰਗ ਦਾਦਾ ਜੋਸਫ ਮਸੀਹ ਦੌੜ ਨਹੀਂ ਸਕਿਆ ਅਤੇ ਪੂਰੀ ਛੱਤ ਉਸ ਤੇ ਡਿੱਗ ਗਈ, ਜਿਸ ਕਾਰਨ ਉਹ ਹੇਠਾਂ ਦਬ ਗਿਆ। ਲੋਕਾਂ ਨੇ ਮਲਬਾ ਹਟਾ ਕੇ ਉਸ ਨੂੰ ਤੁਰੰਤ ਐਂਬੂਲੈਂਸ ਦੀ ਮਦਦ ਨਾਲ ਗੁਰਦਾਸਪੁਰ ਦੇ ਸਿਵਲ ਹਸਪਤਾਲ ਪਹੁੰਚਾਇਆ, ਜਿੱਥੇ ਡਾਕਟਰਾਂ ਨੇ ਦੱਸਿਆ ਕਿ ਉਸ ਦੀ ਇੱਕ ਲੱਤ ਅਤੇ ਰੀੜ੍ਹ ਦੀ ਹੱਡੀ ਟੁੱਟ ਗਈ ਹੈ। ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਕੀ ਗੱਲਬਾਤ ਹੋਈ?
ਭਾਜੀ, ਇੱਦਾਂ ਗੱਲਬਾਤ ਹੋਈ ਵੀ ਸਵੇਰੇ ਨਾ ਬਾਰਿਸ਼ ਬੜੀ ਲੱਗੀ ਸੀ ਅਤੇ ਨਾ ਮੀਂਹ ਬਹੁਤ ਤੇਜ਼ ਆਉਂਦਾ ਅਤੇ ਸਾਡੇ ਕੋਠੇ 'ਤੇ ਨਾ ਕੱਚਾ ਵਾ, ਉਹ ਮਿੱਟੀ ਡਿੱਗਣ ਲੱਗ ਪਈ ਆ ਅਤੇ ਆਪਾਂ ਤਾਂ ਭੱਜ ਕੇ ਬਾਹਰ ਨਿਕਲ ਆਏ। ਬਾਪੂ ਜੀ ਬਜ਼ੁਰਗ ਸੀ, ਉਹਨਾਂ ਕੋਲ ਨਿਕਲਿਆ ਗਿਆ ਨਹੀਂ।
ਥੱਲੇ ਆ ਗਿਆ?
ਹਾਂਜੀ, ਥੱਲੇ ਆ ਗਏ ਅਤੇ ਉਹ ਮਿੱਟੀ ਨਾਲ ਦੱਬੇ ਗਏ, ਬੜੀ ਮੁਸ਼ਕਿਲ ਕੱਢੇ ਆਪਾਂ।
ਕਿੱਥੇ ਸੱਟ ਲੱਗੀ ਹੈ?
ਉਹਨਾਂ ਦੇ ਲੱਕ 'ਤੇ ਸੱਟ ਲੱਗੀ ਜੇ ਅਤੇ ਚੂਲਾ ਟੁੱਟ ਗਿਆ ਜੇ ਅਤੇ ਬਾਂਹ ਟੁੱਟ ਗਈ ਜੇ ਅਤੇ ਸਿਰ 'ਤੇ ਟਾਂਕੇ ਲੱਗੇ।
ਕੌਣ ਕਿੰਨੇ ਕੱਢਿਆ ਫਿਰ?
ਹਾਂਜੀ, ਆ ਫਿਰ ਪਿੰਡ ਦੋ ਮੁੰਡੇ ਆਏ ਪਿੰਡੋਂ, ਮੁੰਡਾ ਲਾ ਲਏ ਅਤੇ ਫਿਰ ਬੜੀ ਮੁਸ਼ਕਿਲ ਕੱਢਿਆ ਉਹਨਾਂ ਨੇ।
ਤੇ ਤੁਸੀਂ ਅਜੇ ਤੱਕ ਕੋਠੇ ਕੋਠੇ ਤੇ ਬਣੀ ਹੈ, ਗ੍ਰਾਂਟ ਨਹੀਂ ਮਿਲੀ?
ਨਹੀਂ ਜੀ, ਗ੍ਰਾਂਟ ਅਜੇ ਤੱਕ ਉੱਤੇ ਲਿਸਟ 'ਚ ਨਾਂ ਆਇਆ, ਪਰ ਕੋਈ ਪਤਾ ਨਹੀਂ ਲੱਗਣ ਦਾ, ਨਾ ਕੋਈ ਗੌਰ ਕਰਦਾ, ਕੇਅਰ ਹੀ ਨਹੀਂ ਕੋਈ ਕਰਨ ਡਿਆ ਗ੍ਰਾਂਟ ਦੀ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਜੀ, ਨੁਕਸਾਨ ਸਾਡਾ ਇਹ ਹੋਇਆ, ਸਭ ਕੁਛ ਛੱਤ ਡਿੱਗ ਗਈ ਆ ਅਤੇ ਸਭ ਕੁਛ ਜੋ ਹੈਗਾ ਘਰ ਟੁੱਟ ਭੱਜ ਗਿਆ।
ਕੀ ਕੀ ਸਮਾਨ ਸੀਗਾ?
ਸਮਾਨ ਗਾਡਰ ਅਲਮਾਰੀ, ਪੇਟੀ ਪੂਟੀ ਅਤੇ ਭਾਂਡਾ ਠੀਕਰੀ, TV, ਮੰਜੇ ਸੀ ਦੋ, ਪੱਖੇ ਸੀ ਦੋ, ਹਾਂਜੀ, ਟੁੱਟ ਗਏ ਸਭ।
ਕੌਣ ਕੌਣ ਸੀ ਅੰਦਰ ਸੁੱਤਾ ਜਦੋਂ ਤੁਸੀਂ ਛੱਤ ਡਿੱਗੀ ਹੈ?
ਅੰਦਰ ਮੈਂ ਸੁੱਤਾ ਸੀ ਅਤੇ ਮੇਰੇ ਨਾਲ ਮੇਰਾ ਬ੍ਰਦਰ ਸੀ ਅਤੇ ਮੇਰੀ ਮਾਮੀ ਜੀ ਸੀ ਅਤੇ ਉਹ ਬਾਪੂ ਜੀ ਸੀ ਨਾਲ ਇਹਨਾਂ ਦੇ।
ਤੁਸੀਂ ਬਚਾਉਣ ਬਚਾ ਲਈ ਆਪਣੀ?
ਹਾਂਜੀ।
ਕੀ ਮੰਗ ਕਰਦੇ ਹੋ?
ਹਾਂਜੀ।
ਕੀ ਮੰਗ ਕਰਦੇ ਤੁਸੀਂ ਸਰਕਾਰ ਤੋਂ?
ਮੰਗ ਇਹੀ ਕਰਦੇ ਆ ਵੀ ਸਾਡੇ ਸਰਕਾਰ ਕੋਲ ਮੰਗ ਇਹੋ ਆ ਵੀ ਸਾਡੇ ਮਦਦ ਕੀਤੀ ਜਾਏ, ਸਾਡੇ ਕੋਠੇ ਪਾਏ ਜਾਣ ਜੀ।
ਕੀ ਗੱਲ ਪਈ ਹੋਈ?
ਇਹ ਨਾ ਪੁੱਤ ਮੀਂਹ ਵਰਿਆ ਤੇ ਮੁੰਡੇ ਨੇ ਫੋਨ ਕੀਤਾ ਸਾਨੂੰ ਵੀ ਪਾਪਾ ਸਾਡਾ, ਅਸੀਂ ਥੱਲੇ ਆ ਗਏ ਆ, ਕੋਠਾ ਟੱਟ ਗਿਆ ਸਾਡਾ। ਜੇ ਗਰਾਊਂਡ ਮਿਲੀ ਹੁੰਦੀ ਤੇ ਇਹ ਕੰਮ ਕਾਹਨੂੰ ਹੋਣਾ।
ਕਿੰਨੇ ਵਜੇ ਦੀ ਘਟਨਾ ਹੈ? ਕਿੰਨੇ ਵਜੇ ਡਿੱਗਾ ਸਾਰਾ ਕੁਛ?
7 ਵਜੇ।
ਕੌਣ ਕੌਣ ਸੀ ਅੰਦਰ ਸਭ ਲੰਮ ਪਿਆ?
ਇਹ ਇੱਕ ਮੁੰਡਾ ਸੀ ਭਣੇਵਾਂ, ਭਤੀਆ ਭਣੇਵਾਂ ਸੀ ਮੇਰਾ ਤੇ ਇਹ ਦੋਵੇਂ ਹੀ, ਭਤੀਆ ਮੇਰਾ ਤੇ ਭਰਜਾਈ ਮੇਰੀ ਤੇ ਬਾਪੂ ਹੀ, ਤਿੰਨੇ ਜਣੇ। ਹਾਂਜੀ।
ਗ੍ਰਾਂਟ ਭਰੀ ਨਹੀਂ ਹੈਗੀ?
ਗ੍ਰਾਂਟ ਭਰੀ ਮਿਲੀ ਨਹੀਂ ਜੀ ਇਹਨਾਂ ਨੂੰ। ਜੇ ਮਿਲਦੀ ਤਾਂ ਏਦਾਂ ਕਾਹਨੂੰ ਹੁੰਦਾ, ਦਿੰਦੇ ਤੇ।
ਕਿੰਨਾ ਨੁਕਸਾਨ ਹੋ ਗਿਆ?
ਨੁਕਸਾਨ ਤਾਂ ਬਹੁਤ ਪੁੱਤ ਹੋਇਆ ਵਿਚਾਰਿਆਂ ਦਾ, ਪੱਧਰ ਹੀ ਹੋ ਗਿਆ, ਕੁਛ ਨਹੀਂ ਰਿਹਾ ਵਿਚਾਰਿਆਂ ਦਾ।
ਕੀ ਮੰਗ ਕਰਦੇ ਤੁਸੀਂ ਸਰਕਾਰ ਤੋਂ?
ਮੰਗ ਮੈਂ ਕਰਦੇ ਆ ਵੀ ਜੋ ਗਰੀਬ ਦੀ ਮਦਦ ਕਰਨ, ਘਰ ਬਾਰ ਬਣੇ ਵਿਚਾਰੇ ਦਾ, ਕੁਛ ਬਣਾਉਣ।
ਹਾਂਜੀ, ਬਸ ਤੋਂ ਬਾਅਦ ਗਰੀਬ ਦਾ ਇਲਾਜ ਕਰਾਉਣ ਵਿਚਾਰੇ ਦਾ।
ਯੂਸਫ ਪੇਸ਼ੈਂਟ ਪਿੰਡ ਝਬਕਰੇ ਤੋਂ। ਇਹਦਾ ਘਰ ਬੇਸਿਕਲੀ ਮਿੱਟੀ ਦਾ ਘਰ ਸੀਗਾ, ਉਹ ਛੱਤ ਉੱਪਰ ਗਿਰ ਗਈ ਇਹਦੇ ਤੇ ਇਹਦੇ ਪੋਲੀਟਰੋਮਾ ਹੋਇਆ ਵਾ, ਮਤਲਬ ਚੈਸਟ ਇੰਜਰੀ ਵੀ ਹੈਗੀ ਹੈ, ਅਬਡੋਮਨਲ ਇੰਜਰੀ ਵੀ ਹੈਗੀ, ਹੈਡ ਇੰਜਰੀ ਵੀ ਹੈਗੀ ਹੈ ਤੇ ਇਹਦੇ ਐਕਸਟ੍ਰੀਮਿਟੀ 'ਚ ਵੀ ਫ੍ਰੈਕਚਰ ਹੈਗੇ ਆ। ਤੇ ਅਸੀਂ ਫਸਟ ਏਡ ਵੀ ਦੇ ਦਿੱਤੀ ਇਹਨਾਂ ਦੇ ਪੇਸ਼ੈਂਟ ਦੇ, ਐਕਸਰੇ ਕਰਾਤੇ ਆ ਤੇ ਆਈਵੀ ਫਲੂਇਡਸ ਐਂਡ ਟ੍ਰੀਟਮੈਂਟ ਸਾਰਾ ਕੁਝ ਸ਼ੁਰੂ ਕਰਤਾ ਵਾ। ਉਸ ਤੋਂ ਬਾਅਦ ਦੇਖਦੇ ਹੁਣ ਕਿਹੜੇ ਕਿਹੜੇ ਸੱਟਾਂ ਆਈਆਂ। ਚੈਸਟ ਇੰਜਰੀ ਉਹ ਫੀਲ ਹੋ ਰਿਹਾ, ਮਤਲਬ ਮੈਂ ਐਗਜ਼ਾਮਿਨ ਕੀਤਾ, ਚੈਸਟ 'ਚ ਹੱਡੀ, ਛਾਤੀ ਦੀ ਹੱਡੀ ਟੁੱਟੀ ਹੋਈ ਆ। ਇੱਕ ਵਾਰ ਅਲਟਰਾਸਾਊਂਡ ਵੀ ਕਰਾ ਕੇ ਦੇਖਾਂਗੇ ਤੇ ਫੀਮਰ ਦਾ ਹੀ ਫ੍ਰੈਕਚਰ ਲੱਗ ਰਿਹਾ।
ਘਰ ਦੇ ਕਹਿਣ ਮੈਂਬਰਾਂ ਦੇ ਕਹਿਣ ਮੁਤਾਬਕ ਕਿੰਨੇ ਕੁ ਬੰਦੇ ਸੁੱਤੇ ਕਰ ਰਹੇ ਇਸ ਅੰਦਰ ਵਿੱਚ?
ਮੇਨ ਇਹਦੇ ਤਿੰਨ ਬੰਦੇ ਸੁੱਤੇ ਸੀਗੇ, ਪਰ ਸੱਟ ਇਹਨਾਂ ਨਾਲ ਹੀ ਲੱਗੀ ਜ਼ਿਆਦਾ। ਹਾਂਜੀ।
ਇਹਨੂੰ ਕੌਣ ਲੈ ਕੇ ਆਇਆ ਸੀ?
ਹਾਂ, ਇਹਨੂੰ ਐਂਬੂਲੈਂਸ ਲੈ ਆਏ, ਐਂਬੂਲੈਂਸ ਲੈ ਆਏ।
ਹੁਣ ਸਥਿਤੀ ਕੀ ਹੈਗੀ ਹੈ?
ਪੇਸ਼ੈਂਟ ਸਟੇਬਲ ਹੈ, ਪੇਸ਼ੈਂਟ ਠੀਕ ਹੈ, 98% ਇਹਦੀ ਆਕਸੀਜਨ ਆ ਰਹੀ ਹੈ, ਬੀਪੀ ਵੀ ਠੀਕ ਹੈ, 110/70 ਬੀਪੀ ਹੈ।